ਸਤਿਗੁਰ ਬਚਨ ਕਰਦੇ, ਜਿਵੇਂ ਜੀਵ ਮਾਂ ਦੇ ਗਰਭ ਵਿੱਚ ਜਠਰਾ ਅਗਨੀ ਦੇ ਅੰਦਰ ਰਹਿੰਦਾ, ਸਲਾਮਤ ਰਹਿੰਦਾ, ਕਾਹਦੇ ਨਾਲ? ਨਾਮ ਆਧਾਰ, ਨਾਮ ਦੇ ਆਸਰੇ ਨਾਲ, ਨਾਮ ਨਾਲ ਜੁੜਿਆ ਹੋਇਆ। ਚਾਰ ਤਰ੍ਹਾਂ ਦੀ ਅੱਗ ਦਾ ਜ਼ਿਕਰ ਧਰਮ ਗ੍ਰੰਥਾਂ 'ਚ ਆਉਂਦਾ। ਸਮਾਨ ਅਗਨੀ ਹੈ, ਜਠਰਾ ਅਗਨੀ, ਬੜਵਾ ਅਗਨੀ। ਇਹਨਾਂ ਅੱਗਾਂ ਨੂੰ ਬੜਾ ਭਿਆਨਕ ਮੰਨਿਆ। ਬੜਵਾ ਅਗਨੀ ਸਮੁੰਦਰ 'ਚ ਗੁਰਮੁਖ ਪਿਆਰਿਓ ਦੇਖੋ, ਸਮੁੰਦਰ ਦੇ ਅੰਦਰ ਹੀ ਜਵਾਰ ਭਾਟਾ ਆਉਂਦਾ, ਕਿਵੇਂ ਗੁਰਮੁਖ ਪਿਆਰਿਓ ਲਾਵੇ ਫੁੱਟਦੇ ਆ। ਸਮਾਨ ਅਗਨੀ ਹੈ ਹਰ ਜਗ੍ਹਾ ਤੇ। ਜਿਵੇਂ ਲੱਕੜ ਦੇ ਅੰਦਰ ਵੀ ਆਪਾਂ ਦੇਖ ਲਈਏ, ਆਪਾਂ ਤੇ ਬਾਹਰੋਂ ਥੋੜੀ ਜਿਹੀ ਅੱਗ ਲਾਉਂਦੇ ਆ, ਪਰ ਉਹ ਭਾਂਬੜ ਬਣ ਜਾਂਦਾ, ਉਹਦੇ ਅੰਦਰ ਵੀ ਅੱਗ ਆ। ਸਮਾਨ ਅਗਨੀ। ਜਠਰਾ ਅਗਨੀ ਜਿਹੜੀ ਹਰ ਮਨੁੱਖ ਦੇ ਅੰਦਰ ਆ, ਖਾਧਾ ਪੀਤਾ ਭਸਮ ਕਰ ਦਿੰਦੀ। ਆਪਾਂ ਦੇਖਦੇ ਆ ਜੋ ਛੱਤੀ ਪ੍ਰਕਾਰ ਦੇ ਭੋਜਨ ਖਾਂਦੇ, ਉਹਦੇ ਚੋਂ ਤੱਤ ਕੱਢਦੀ, ਫੋਕਟ ਵੱਖਰਾ ਕਰ ਦਿੰਦੀ ਹੈ। ਖਿਆਲ ਕਰਨਾ, ਇਹ ਜਠਰਾ ਅਗਨੀ ਬੜੀ ਪ੍ਰਬਲ ਆ। ਜੋ ਮਨੁੱਖ ਦੇ ਸਰੀਰ ਦੇ ਅੰਦਰ ਹੋ ਰਿਹਾ ਨਾ, ਜੇ ਬਾਹਰ ਕਰਨਾ ਹੋਵੇ ਸੈਂਕੜੇ ਮੀਲਾਂ 'ਚ ਫੈਕਟਰੀ ਲਾ ਦਿਓ ਤਾਂ ਵੀ ਨਹੀਂ ਹੋ ਸਕਦਾ। ਇਸ ਤਰ੍ਹਾਂ ਖਾਣੇ ਤੋਂ ਖੂਨ ਬਣਾ ਲਓ, ਖਾਣੇ 'ਚੋਂ ਇਦਾਂ ਤੱਤ ਕੱਢ ਲਓ, ਨਹੀਂ ਹੋ ਸਕਦਾ ਜਿਹੜਾ ਸਰੀਰ। ਔਰ ਜੋ ਜਠਰਾ ਅਗਨੀ ਕਹਿੰਦੇ ਬਦ ਹਜਮੀ ਹੋ ਗਈ ਆ, ਖਾਧਾ ਪੀਤਾ ਪਚਦਾ ਨਹੀਂ, ਕਿਉਂ? ਜਠਰਾ ਅਗਨੀ ਮੱਧਮ ਪੈ ਗਈ ਆ। ਜਦੋਂ ਜਠਰਾ ਅਗਨੀ ਮੱਧਮ ਪੈ ਜਾਵੇ ਤੇ ਫਿਰ ਗੁਰਮੁਖ ਪਿਆਰਿਓ ਖਾਧਾ ਪੀਤਾ ਵੀ ਹਜਮ ਨਹੀਂ ਹੁੰਦਾ। ਸੋ ਜਠਰਾ ਅਗਨੀ ਬੜੀ ਭਿਆਨਕ, ਬੜੀ ਪ੍ਰਬਲ ਅਗਨੀ ਹੈ। ਤੇ ਉੱਥੇ ਮਾਂ ਦੇ ਗਰਭ ਵਿੱਚ ਪਰਮਾਤਮਾ ਪ੍ਰਤਪਾਲਣਾ ਕਰਦਾ। ਮਾਤ ਗਰਭ ਮੈਂ ਆਪਣ ਸਿਮਰਨ ਦੇ, ਤਹ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਤੇ ਸਤਿਗੁਰ ਬਚਨ ਕਰ ਰਹੇ ਆ ਭਾਈ ਕਿ ਉਹ ਵਾਹਿਗੁਰੂ ਸੱਚਾ ਪਾਤਸ਼ਾਹ ਜੈਸੇ ਜਨਨ ਜਠਰ ਮਹਿ ਪ੍ਰਾਨੀ, ਉਹ ਰਹਤਾ ਨਾਮ ਆਧਾਰ। ਨਾਮ ਦੇ ਆਸਰੇ ਉਹ ਬਚਿਆ ਰਹਿੰਦਾ, ਉਹਨੂੰ ਉਹ ਜਠਰਾ ਅਗਨੀ ਕੁਝ ਨਹੀਂ ਕਹਿੰਦੀ। ਮਾਂ ਦੇ ਗਰਭ ਵਿੱਚ ਆ, ਮਾਂ ਦੇ ਉਦਰ ਵਿੱਚ ਆ, ਉਸ ਬੱਚੇ ਦਾ ਉਹ ਅੱਗ ਕੁਛ ਨਹੀਂ ਵਿਗਾੜਦੀ, ਬਾਕੀ ਤੇ ਖਾਧਾ ਪੀਤਾ ਭਸਮ ਕਰ ਦਿੰਦੀ ਆ। ਆਨੰਦ ਕਰੈ ਸਾਸ ਸਾਸ ਸੰਭਾਰੈ, ਨਾ ਪੂਹੈ ਅਗਨਾਰ। ਆਨੰਦ ਕਰਦਾ, ਖੁਸ਼ੀਆਂ ਖੇੜੇ, ਆਨੰਦ ਨਾ ਪੂਹੈ ਅਗਨਾਰ। ਉਹਨੂੰ ਅੱਗ ਉਹ ਜਿਹੜੀ ਵਿਆਪਦੀ ਨਹੀਂ, ਪੋਂਦੀ ਨਹੀਂ ਹੈ, ਕਿਉਂਕਿ ਸਾਸ ਸਾਸ ਉਹ ਪਰਮਾਤਮਾ ਦਾ ਆਨੰਦ ਕਰੈ, ਸਾਸ ਸਾਸ ਸੰਭਾਰੈ। ਉਹ ਪਰਮਾਤਮਾ ਹਰ ਸਾਹ ਉਹਦੀ ਸੰਭਾਲਣਾ ਕਰਦਾ, ਪਰਮਾਤਮਾ ਦਾ ਨਾਂ ਸੰਭਾਲਣਾ ਕਰਦਾ। ਪਰਮਾਤਮਾ ਦੇ ਨਾਂ ਨਾਲ ਜੁੜ ਜਾਈਏ ਤੇ ਗੁਰਮੁਖ ਪਿਆਰਿਓ ਪਰਮਾਤਮਾ ਰੱਖਿਆ ਕਰਦਾ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰਾ ਚੱਲੈ। ਜਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ।
ਪਰਮਾਤਮਾ ਦਾ ਨਾਮ, ਪਰਮਾਤਮਾ ਦੇ ਨਾਮ ਨਾਲ ਬੰਦਗੀ ਦੇ ਨਾਲ ਜੁੜ ਜਾਣਾ, ਪਰਮਾਤਮਾ ਹੀ ਰੱਖਿਆ ਕਰਦਾ। ਜਠਰਾ ਅਗਨੀ ਦੇ ਅੰਦਰ ਵੀ ਉਹ ਪਰਮਾਤਮਾ ਸਾਥ ਸਾਥ ਸੰਭਾਲਦਾ ਜੀਵਨ, ਤੇ ਜੀਵ ਸਾਥ ਸਾਥ ਜਪਦਾ, ਉਹਦੇ ਨਾਲ ਜੁੜਿਆ ਹੋਇਆ। ਤੇ ਗੁਰਮੁਖ ਪਿਆਰਿਓ ਫਿਰ ਆਨੰਦ ਕਰ। ਪਰ ਧਨ ਪਰ ਦਾਰਾ ਪਰ ਨਿੰਦਾ ਇਨ ਸਿਉ ਪ੍ਰੀਤ ਨਿਵਾਰ। ਸਤਿਗੁਰ ਬਚਨ ਕਰਦੇ ਵਾਹਿਗੁਰੂ ਅਕਾਲ ਪੁਰਖ ਅੱਗੇ ਅਰਦਾਸ ਕਰ, ਜਿਵੇਂ ਉਸ ਅੱਗ ਤੋਂ ਬਚਾਇਆ ਸੱਚੇ ਪਾਤਸ਼ਾਹ, ਆ ਪਰਾਏ ਧਨ ਦੀ ਅੱਗ ਤੋਂ ਵੀ ਬਚਾ ਲਾ, ਪਰਾਏ ਤਨ ਦੀ ਅੱਗ ਤੋਂ ਵੀ ਬਚਾ ਲਾ, ਪਰ ਨਿੰਦਾ ਦੀ ਅੱਗ ਤੋਂ ਵੀ ਬਚਾ ਲਾ। ਪ੍ਰਮਾਤਮਾ ਤੂੰ ਹੀ ਕਿਰਪਾ ਕਰ ਸਕਦਾ, ਰਹਿਮਤ ਕਰ, ਮੇਰੀ ਪਰਾਏ ਧਨ ਤੇ ਨਿਗਾਹ ਨਾ ਜਾਏ, ਪਰਾਏ ਤਨ ਤੇ ਨਿਗਾਹ ਨਾ ਜਾਏ। ਪਰਾਈ ਨਿੰਦਾ ਜਿਹੜੀ ਬਿਨਾਂ ਅਰਥ ਗੁਰਮੁਖ ਪਿਆਰਿਓ ਈਰਖਾ ਦਵੈਸ਼ ਦੇ ਅੰਦਰ ਤੱਥਾਂ ਤੋਂ ਹੀਣ। ਨਿੰਦਾ ਕੀ ਹੈ? ਹਿਰਦੈ ਸੁੱਧ ਜੋ ਨਿੰਦਾ ਹੋਏ। ਗੁਰਮੁਖ ਪਿਆਰਿਓ ਗੱਲ ਕੁਛ ਹੋਣੀ ਨਾ ਬਣਾ ਕੇ ਕਰਨੀ ਨਿੰਦਿਆ। ਹਿਰਦੈ ਸੁੱਧ ਜੋ ਨਿੰਦਾ ਹੋਏ ਫਿਰ ਹਮਰੇ ਕਪਰੇ ਨਿੰਦਕ ਧੋਏ।